ਤੁਹਾਡੀ ਦੀ ਫੇਸਬੁੱਕ ਤੋਂ ਪੇਮੈਂਟ ਆ ਚੁੱਕੀ ਏ। ਤੇ ਅੱਜ ਆ ਵੇਖੋ ਜਸ਼ਨ ਤਿਆਰ ਹੋਇਆ ਨਾਲ ਤੇ ਪੇਮੈਂਟ ਕਢਵਾਉਣ ਚੱਲੇ। ਕਢਵਾਉਣ ਕੀ ਮਤਲਬ? ਓਏ ਪ੍ਰਿੰਸ, ਬੂਹਾ ਨਹੀਂ ਖੋਲਣ ਡਿਆ। ਇਹ ਰੋਣ ਡਿਆ ਬੜਾ, ਘੰਟਾ ਹੋ ਗਿਆ ਬੰਦੇ ਨੂੰ ਇਹਨੂੰ। ਸੇਵਕ, ਆ ਬੁਲਟ ਫੜ ਲੈ, ਜਾ ਗਈ ਇਹਨੂੰ।
ਕਿੱਡਾ ਘੈਂਟ ਆਉਂਦਾ ਪਿਆ ਹੈ, ਬਹੁਤ ਮਜ਼ਾ ਆਉਂਦਾ ਬੁਲਟ ਤੇ ਵੇਖੋ ਚਲਾਉਣ ਦਾ, ਜਾਂਦਾ ਬੁੱਕ ਦਾ ਸੀੜ।
ਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ? ਤੇ ਅੱਜ ਆਪਾਂ ਬਹੁਤ ਖੁਸ਼ੀ ਅੱਜ ਆਪਾਂ ਨੂੰ, ਤੇ ਕਿਉਂਕਿ ਅੱਜ ਭਰਾ ਤੁਹਾਡੇ ਦੀ ਫੇਸਬੁੱਕ ਤੋਂ ਪੇਮੈਂਟ ਆ ਚੁੱਕੀ ਏ। ਤੇ ਅੱਜ ਆ ਵੇਖੋ ਜਸ਼ਨ ਤਿਆਰ ਹੋਇਆ ਨਾਲ ਤੇ ਪੇਮੈਂਟ ਕਢਵਾਉਣ ਚੱਲੇ। ਕਢਵਾਉਣ ਕੀ ਮਤਲਬ, ਉਹਦੇ ਖਾਤੇ ਸਿੱਧੀ ਆ ਚੁੱਕੀ ਏ। ਤੇ ਆਪਾਂ ਥੋੜਾ ਹੋਰ ਵੀ ਕੰਮ, ਨਾਲੇ ਸ਼ਹਿਰ ਚੱਲੇ ਆ, ਨਾਲੇ ਜਸ਼ਨ ਕਹਿੰਦਾ ਕੇਕ ਕੱਟਣਾ ਆ, ਆਪਾਂ ਲਿਆ ਕੇ ਕੱਟਣਾ ਨਾ, ਕੇਕ ਕੱਟਣਾ ਆ। ਤੇ ਇੱਕ ਬੰਦਾ ਨਾਲੇ ਸਾਡੇ ਹੋਰ ਆ, ਤੇ ਨਾਲੇ ਪੂਰਾ ਫੁੱਲ Vlog ਬਣਾਵਾਂ। ਤੁਹਾਡੀ ਸਪੋਰਟ ਦੇ ਨਾਲ ਹੀ ਚਲੋ ਇੰਨੀ ਆਈ ਆ, ਬਹੁਤ ਮਿਹਨਤ ਕੀਤੀ, ਪੂਰਾ ਸਾਲ ਹੋ ਗਿਆ ਸਾਨੂੰ ਮਿਹਨਤ ਕਰਦਿਆਂ ਨੂੰ, ਤੇ ਫਿਰ ਇਹ ਜਾਣੀ ਕਿ ਇਹ ਦਿਨ ਆਇਆ ਆ। ਤੇ ਚਲੋ ਅੱਜ ਸਾਡੇ Vlog ਨਾਲ ਜੁੜਿਓ, ਆਪਾਂ ਫੁੱਲ Vlog ਬਣਾਉਣਾ ਹੈ ਜੋ ਵੀ ਅੱਜ ਕਰਾਂਗੇ। ਤੇ ਹੁਣ ਚੱਲੇ ਆਪਾਂ ਮਜੀਠੇ, ਤੇ ਨਾਲੇ ਤੇ ਪੈਸੇ ਕਢਵਾ ਕੇ ਲਿਆਉਂਦੇ ਆ, ਤੇ ਨਾਲੇ ਥੋੜੀ ਪਾਰਟੀ ਸ਼ਾਰਟੀ ਵੀ ਚੱਲੂ ਅੱਜ।
ਕੇਕ ਲੈ ਜਾਣਾ।
ਹਾਂ, ਇਹ ਬੜੇ ਚਿਰ ਦੀ ਮੈਂ ਕਿਹਾ ਸੀ ਕੋਈ ਪੇਮੈਂਟ ਆਊ ਤੇ ਫਿਰ ਹੀ ਆਪਾਂ ਕੇਕ ਕੱਟਣਾ ਹੈ, ਭਾਵੇਂ ਕੋਈ ਫੋਲੋਅਰ ਸਾਡੇ 20 ਜਣ ਹੋਣ, ਭਾਵੇਂ 30,000 ਹੋਣ। ਤੇ ਚਲੋ ਅੱਜ ਸਾਡੀ ਪੇਮੈਂਟ ਆ ਗਈ ਆ, ਤੇ ਨਾਲੇ ਤੁਹਾਨੂੰ ਦੱਸਦੇ ਹਾਂ ਕਿੰਨੀ ਪੇਮੈਂਟ ਆਈ ਆ। ਨਾਲ ਜੁੜੇ ਰਹੋ, ਤੇ ਤੁਹਾਡੇ ਸਾਰੇ ਭਰਾਵਾਂ ਦੀ ਸਪੋਰਟ ਦੇ ਨਾਲ, ਜਿੰਨਾ ਵੀ ਆਪਾਂ ਭੈਣ ਭਰਾਵਾਂ ਨੂੰ ਸਪੋਰਟ ਕੀਤਾ ਤਾਂ ਹੀ ਆਪਾਂ ਇੱਥੋਂ ਤੱਕ ਆਏ ਆ। ਤੇ ਚਲੋ ਅੱਜ ਮਿਲਦੇ ਹਾਂ ਤੁਹਾਨੂੰ, ਪੂਰਾ ਫੁੱਲ Vlog ਬਣਾਉਣੇ ਆ, ਤੇ ਆਪਾਂ ਚੱਲਦੇ ਹਾਂ ਹੁਣ ਫਿਰ, ਜੁੜੇ ਰਹੋ ਨਾਲ। ਐਨਕਾਂ ਸੈਨਕਾਂ ਲਾ ਲਈਆਂ ਆ, ਤੇ ਬੰਦਾ ਸਾਡਾ ਇੱਕ ਬੁਲਟ ਲੈ ਆਉਣ ਲੱਗਾ, ਮਿਲਾਉਣੇ ਤੁਹਾਨੂੰ। ਆ ਬੂਹਾ ਖੋਲ ਦੇ ਓਏ ਪ੍ਰਿੰਸ, ਬੂਹਾ ਨਹੀਂ ਖੋਲਣ ਡਿਆ। ਇਹ ਰੋਣ ਡਿਆ ਬੜਾ, ਘੰਟਾ ਹੋ ਗਿਆ ਬੰਦੇ ਨੂੰ ਇਹਨੂੰ। ਅੱਜ ਪੂਰਾ ਫੁੱਲ Vlog ਚੱਲਣਾ ਅੱਜ।
ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਇੱਕ ਉਹ ਬੰਦਾ ਸਾਡਾ, ਇਹ Vlog ਚੱਲਣਾ ਅੱਜ ਪੂਰਾ ਫੁੱਲ।
Vlog vlog.
ਆ ਬੁਲਟ ਫੜ ਲਿਆ, ਜਾ ਗਈ ਆ।
ਹੋਰ।
ਓਏ ਸੇਵਕ, ਆ ਬੁਲਟ ਫੜ ਲਿਆ, ਜਾ ਗਈ ਇਹਨੂੰ। ਉਹ ਕਹਿਣ ਡਿਆ।
ਚੱਲ ਬਹਿ ਜਾ।
ਚੱਲ ਬਹਿ ਜਾਏਗਾ। ਅੱਛਾ। ਚਲੋ ਜੀ, ਆਪਾਂ ਚੱਲੇ ਹੁਣ ਮਜੀਠੇ ਤੇ ਬਹਿਣ ਲੱਗੇ ਬੁਲਟ ਤੇ ਮਾਰ ਕੇ ਸਾਲ। ਚਲੋ ਸ਼ੇਰਾ।
ਬੁਲਟ ਤੇ ਵਿਊ ਕਿੱਡਾ ਘੈਂਟ ਆਉਂਦਾ ਪਿਆ ਹੈ, ਬਹੁਤ ਮਜ਼ਾ ਆਉਂਦਾ ਬੁਲਟ ਤੇ ਵੇਖੋ ਚਲਾਉਣ ਦਾ, ਜਾਂਦਾ ਬੁੱਕ ਦਾ ਸੀੜ।
ਹੁਣ ਦੇ ਦੇ।
ਦੁਕਾਨ ਤੇ ਆਏ।
26-2700 ਦੀ ਰੇਂਜ 'ਚ। ਇਹ ਫਿਰ ਆਮ ਕੰਪਨੀ ਦੇ ਜਿਹੜੇ ਆਮ ਆਉਂਦੇ ਆ ਡਬਲ ਵਾਲੇ।
ਇਹ ਵੀ ਡਬਲ ਦੋ ਹੁੰਦੇ ਆ?
ਹਾਂ, ਇਹ ਵੀ ਦੋ ਹੁੰਦੇ ਆ। ਇਸ ਤੋਂ ਬਾਅਦ ਫਿਰ ਇਹ ਵਾਲੇ ਆਉਂਦੇ ਆ ਪੈਟਰੋਨਿਕਸ ਕੰਪਨੀ ਦੇ, ਇਹਦੀ ਸਾਲ ਦੀ ਗਾਰੰਟੀ ਹੈ। ਇਹ ਸਾਲ, ਵੱਡੇ ਭਾ ਸਾਲ ਦੀ ਗਾਰੰਟੀ ਹੈ ਨਾ ਪੈਟਰੋਨਿਕਸ ਦੀ ਮੇਰੇ ਹਿਸਾਬ ਨਾਲ। ਇਹਦੀ ਸਾਲ ਦੀ ਗਾਰੰਟੀ ਹੈ, 27-2800 ਦੀ ਰੇਂਜ 'ਚ। ਹਾਂ, ਇਹ ਵੀ ਇੰਨੀ ਰੇਂਜ 'ਚ ਸਾਡੇ ਕੋਲ ਤਿੰਨ ਚਾਰ ਪੀਸ ਹੀ ਆ, ਲਾਸਟ ਪੀਸ ਬਚਿਆ ਵਾ। ਹੁਣ ਇਹ ਵਿਕੂਗਾ ਫਿਰ ਲੈ ਆਉਣੇ ਅਸੀਂ। ਅਸੀਂ ਓਨੇ ਕੁ ਮੰਗਾਈ ਦੇ ਜਿੰਨੇ ਕੁ ਵਿਕਦੇ ਆ ਆਪਣੇ।
2500 ਰੁਪਈਆ।
ਇਹ ਬਿਲਕੁਲ ਜਾਇਜ਼ ਹੀ ਗਏ ਪਹਿਲਾਂ ਤੁਹਾਨੂੰ ਮੈਂ।
ਨਹੀਂ ਜਾਇਜ਼ ਆ, ਚਲੋ ਲਾ।
ਗੱਲ ਹੈ, ਉਹ $100 ਤੋਂ ਬਾਅਦ ਹੀ ਆਉਂਦੇ ਜੀ ਉਹਦੇ ਫੇਸਬੁੱਕ ਤੇ ਵੀ।
ਹਾਂ, 159 ਡਾਲਰ ਬਣੇ।
ਹਾਂ, ਬਸ ਵਧੀਆ।
ਨਹੀਂ, ਹੁਣ ਤੇ $25 ਵੀ ਹੋ ਗਏ, $25 ਤੋਂ ਵੀ ਆ ਜਾਂਦੀ ਆ।
ਹਾਂ, ਉਹ ਫੇਸਬੁੱਕ ਤੇ ਆ ਜਾਂਦੇ, YouTube ਤੇ ਆਉਂਦੇ।
ਇੱਕ ਵਾਰੀ ਚਲੋ ਵਧੀਆ।
ਚਲੋ ਚਲੋ ਚਲੋ, ਅਜੇ ਪਾਰਟੀ ਚੱਲੂ, ਪਾਰਟੀ।
ਖਾਣਾ ਕੀ ਆ?
ਪੀਜ਼ਾ ਪੀਜ਼ਾ ਆਜੋ ਵੀ, ਇੱਥੇ ਆ ਜਾਓ। ਬਹੁਤ ਹੀ ਮੈਨੂ ਕਾਰਡ ਲੈ ਕੇ ਆਉਣਾ ਮੈਂ।
ਹੰਗਰੀ ਪੁਆਇੰਟ ਆ ਕੇ ਬਹਿ ਗਏ ਮੁੰਡੇ, ਖਾਣ ਲੱਗਣ ਲੱਗੇ ਸਕ। ਕੀ ਖਾਣਾ? ਪੀਜ਼ਾ। ਇੱਕ ਬੰਦਾ ਸਾਡਾ ਹੋ ਗਿਆ ਆਰਡਰ ਦੇਣ ਵਾਸਤੇ, ਦੇਖੋ ਹੁਣ ਕੀ ਕਰਾ ਕੇ ਆਉਂਦਾ। ਕੁਝ ਪੈਸੇ ਆਪਾਂ ਮੈਕ ਤੇ ਖਰਚਦੇ, ਆਪਾਂ ਮੈਕ ਲਿਆਂਦਾ ਨਵਾਂ ਅੱਜ ਡਿਜੀਟੈਕ ਦਾ, ਤੇ ਜਿਹੜੀ ਸਾਊਂਡ ਆਵੇ ਕਲੀਅਰ। ਤੇ ਹੁਣ ਵੇਖਦੇ ਭਲਾ ਕਿੱਦਾਂ ਦੀ ਸਾਊਂਡ ਇੱਥੇ ਆਉਂਦੀ ਆ, ਆਪਾਂ ਚੈੱਕ ਕਰਨ ਵਾਸਤੇ ਬਣਾਉਂਦੇ ਵੀਡੀਓ ਆ। ਤੇ ਬਾਕੀ ਉਸ ਤੋਂ ਬਾਅਦ ਪੀਜ਼ਾ ਪੂਜਾ ਖਾ ਲਈਏ ਤੇ ਫਿਰ ਚੱਲਦੇ ਆ ਘਰ ਨੂੰ। ਹਾਂਜੀ, ਤੇ ਲਿਆ ਖਾ ਪੀ ਤੇ ਆਪਾਂ ਪੀਜ਼ਾ ਥੋੜਾ ਕਰਾ ਲਿਆ ਪੈਕ, ਤੇ ਆਹ ਜਿਹੜੇ ਬੰਦੇ ਘਰ ਬੈਠੇ ਉਹਨਾਂ ਨੂੰ ਖਵਾਵਾਂਗੇ ਹੁਣ ਜਾ ਕੇ। ਤੇ ਚੱਲੇ ਹੁਣ ਆਪਾਂ ਬਸ, ਮਾਰ ਬੁਲਟ ਨੂੰ ਕਿੱਕ ਜੱਟਾ, ਤੇ ਚੱਲ ਪਏ ਘਰ ਨੂੰ ਤੇ ਖਵਾਉਣੇ ਜਾ ਕੇ ਪੀਜ਼ਾ ਪੂਜਾ ਉਹਨਾਂ ਨੂੰ, ਖੁਸ਼ ਕਰੀਏ ਬੰਦਿਆਂ ਨੂੰ ਜਾ ਕੇ। ਤੇਲ ਲੱਗੇ ਪਾਉਣ ਬੁਲਟ ਦੇ ਵਿੱਚ। ਕਿੰਨੇ ਦਾ ਪਾਉਣਾ ਈ ਓਏ?
ਟੈਂਕੀ ਫੁੱਲ ਕਰਾਉਣੀ ਅੱਜ।
ਟੈਂਕੀ ਸਾਲਿਆ ਫੁੱਲ ਕਰਾ ਲਾ, ਟੈਂਕੀ ਫੁੱਲ ਜ਼ਿਆਦਾ ਨਹੀਂ, ਇਹ ਨਹੀਂ ਦੱਸਣਾ ਮੈਂ ਕਿੰਨੇ ਦਾ ਪਾਉਣਾ ਵਿੱਚ, ਕਿੰਨੇ ਦਾ ਪਾਉਣਾ।
200 ਦਾ।